ਅੰਕਿਤਾ ਭੰਡਾਰੀ ਕਤਲ ਮਾਮਲੇ ਦੇ ਵਿੱਚ ਕੋਰਟ ਨੇ ਸੁਣਾਇਆ ਸਖਤ ਫੈਸਲਾ। ਤਿੰਨ ਦੋਸ਼ੀਆਂ ਨੂੰ ਉਮਰ ਕੈਦ ਦੀ ਸੁਣਾਈ ਸਜ਼ਾ। ਕੁਝ ਸਾਲਾਂ ਬਾਅਦ ਮਿਲਿਆ ਇਨਸਾਫ, ਪਰ ਮਾਪੇ ਨਹੀਂ ਹੋ ਰਹੇ ਸੰਤੁਸ਼ਟ। ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਕੁਝ ਸਾਲ ਪਹਿਲਾਂ ਸਾਲ ਵੀਹ ਸੌ ਬਾਈ ਦੇ ਵਿੱਚ ਉੱਤਰਾਖੰਡ ਦੇ ਇੱਕ ਰਿਜ਼ੋਰਟ ਤੋਂ ਮਾਮਲਾ ਸਾਹਮਣੇ ਆਉਂਦਾ। ਅੰਕਿਤਾ ਭੰਡਾਰੀ ਇੱਕ ਲੜਕੀ ਹੁੰਦੀ ਹੈ ਜਿਹੜੀ ਕਿ ਇੱਕ ਰਿਜ਼ੋਰਟ ਦੇ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰ ਰਹੀ ਹੁੰਦੀ ਹੈ, ਉਸ ਦਾ ਕਤਲ ਹੋ ਜਾਂਦਾ ਤੇ ਜਿਸ ਤੋਂ ਬਾਅਦ ਕਿ ਜਿਹੜਾ ਉਸ ਮਾਮਲੇ ਦੇ ਵਿੱਚ ਉੱਤਰਾਖੰਡ ਦੇ ਕੋਟਕਦਾਰ ਜਿਹੜੀ ਅਦਾਲਤ ਆ ਉਸ ਦੇ ਵੱਲੋਂ ਤੀਹ ਮਈ ਵੀਹ ਸੌ ਪੱਚੀ ਨੂੰ ਅੰਕਿਤਾ ਭੰਡਾਰੀ ਕਤਲ ਮਾਮਲੇ ਦੇ ਵਿੱਚ ਤਿੰਨ ਦੋਸ਼ੀ, ਜਿਸ ਦੇ ਵਿੱਚ ਕਿ ਪਲਕੀਤ ਆਰੀਆ, ਸੌਰਵ ਭਾਸਕਰ ਅਤੇ ਅੰਕਿਤ ਗੁਪਤਾ ਨੂੰ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤਾਂ ਦਰਅਸਲ ਤਿੰਨਾਂ ਦੇ ਉੱਪਰ ਅੰਕਿਤਾ ਨੂੰ ਮਾਰ ਕੇ ਜਿਹੜਾ ਚੀਲਾ ਨਦੀ ਦੇ ਵਿੱਚ ਸੁੱਟਣ ਦਾ ਦੋਸ਼ ਸੀ। ਪੂਰਾ ਮਾਮਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੌਣ ਅੰਕਿਤਾ ਸੀ, ਕਿਉਂ ਅੰਕਿਤਾ ਦਾ ਕਤਲ ਕੀਤਾ ਗਿਆ, ਇਸ ਦੇ ਪਿੱਛੇ ਪੂਰੀ ਸਾਜ਼ਿਸ਼ ਕੀ ਸੀ, ਕੀ ਸੀ ਪੂਰਾ ਮਾਮਲਾ। ਤਾਂ ਦਰਅਸਲ ਅੰਕਿਤਾ ਭੰਡਾਰੀ ਇੱਕ ਉੱਨੀ ਸਾਲ ਦੀ ਨੌਜਵਾਨ ਲੜਕੀ ਸੀ ਜੋ ਕਿ ਇੱਕ ਰਿਸ਼ੀਕੇਸ਼ ਦੇ ਇੱਕ ਰਿਜ਼ੋਰਟ ਦੇ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦੀ ਸੀ। ਤਾਂ ਰਿਜ਼ੋਰਟ ਦਾ ਜਿਹੜਾ ਮਾਲਕ ਆ ਪਲਕੀਤ ਆਰੀਆ ਦਾ ਪਰਿਵਾਰ ਸੀ। ਤਾਂ ਉਸਦੇ ਜਿਹੜਾ ਪਲਕੀਤ ਆਰੀਆ ਨੇ ਅੰਕਿਤਾ ਨੂੰ ਇੱਕ ਵੀਆਈਪੀ ਗ੍ਰਾਹਕ ਦੇ ਨਾਲ, ਵੀਆਈਪੀ ਕਸਟਮਰ ਦੇ ਨਾਲ ਜਿਹੜਾ ਨਜਾਇਜ਼ ਤੌਰ ਤੇ ਸੰਬੰਧ ਬਣਾਉਣ ਦੇ ਲਈ ਕਿਹਾ, ਪਰ ਅੰਕਿਤਾ ਨੂੰ ਜਿਹੜਾ ਉਸਦੇ ਵੱਲੋਂ ਪੈਸੇ ਅਤੇ ਤੋਹਫਿਆਂ ਦਾ ਕੁਝ ਲਾਲਚ ਵੀ ਦਿੱਤਾ ਗਿਆ, ਪਰ ਇਸ ਸਭ ਦੇ ਵਿਚਾਲੇ ਅੰਕਿਤਾ ਦੇ ਵੱਲੋਂ ਇਸ ਗੱਲ ਤੋਂ ਜਿਹੜਾ ਸਾਫ਼ ਮਨਾ ਕਰ ਦਿੱਤਾ ਗਿਆ, ਜਵਾਬ ਦੇ ਦਿੱਤਾ ਗਿਆ। ਇੱਥੋਂ ਤੱਕ ਕਿ ਜਿਹੜਾ ਅੰਕਿਤਾ ਭੰਡਾਰੀ ਆ ਆਪਦੇ ਮਨੋਮਨੀ ਇਹ ਖਿਆਲ ਸੋਚਣ ਲੱਗੀ ਸੀ ਕਿ ਅੰਕਿਤਾ ਭੰਡਾਰੀ ਨੇ ਜਿਹੜੀ ਇਹ ਨੌਕਰੀ ਆ ਛੱਡ ਦੇਣੀ ਆ, ਪਰ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ, ਜਿਸ ਦੇ ਵਿੱਚ ਕਿ ਜਿਹੜਾ ਅੰਕਿਤਾ ਅਠਾਰਾਂ ਸਤੰਬਰ ਵੀਹ ਸੌ ਬਾਈ ਨੂੰ ਗੁੰਮ ਹੋ ਜਾਂਦੀ ਆ। ਉਸ ਦੀ ਜਿਹੜੀ ਲਾਸ਼ ਆ ਪੰਜ ਦਿਨ ਬਾਅਦ ਤੇਈ ਸਤੰਬਰ ਵੀਹ ਸੌ ਬਾਈ ਨੂੰ ਜਿਹੜਾ ਚੀਲਾ ਨਦੀ ਦੇ ਵਿੱਚੋਂ ਮਿਲਦੀ ਆ, ਜਿਸ ਤੋਂ ਬਾਅਦ ਕਿ ਜਿਹੜਾ ਜਿਹੜੀ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਮੌਕੇ ਤੇ ਜਿਹੜਾ ਮੁੱਢਲੀ ਜਾਂਚ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਸੰਤਾਲੀ ਗਵਾਹਾਂ ਦੇ ਬਿਆਨ ਹੋਏ ਨੇ ਤੇ ਸਿੱਟ ਨੇ ਪੰਜ ਸੌ ਸਫ਼ਿਆਂ ਦੀ, ਪੰਜ ਸੌ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਤੇ ਤਿੰਨ ਦੋਸ਼ੀਆਂ ਨੂੰ ਜਿਹੜਾ ਆਈਪੀਸੀ ਦੀ ਧਾਰਾ ਤਿੰਨ ਸੌ ਦੋ, ਤਿੰਨ ਸੌ ਚੁਰੰਜਾ ਤੇ ਇੱਕ ਸੌ ਵੀਹ ਬੀ ਤਹਿਤ ਲਾ ਕੇ ਜਿਹੜਾ ਦੋਸ਼ੀ ਮੰਨਿਆ ਗਿਆ, ਪਰ ਇਨਸਾਫ ਮਿਲ ਗਿਆ। ਤਕਰੀਬਨ ਤਿੰਨ ਕੁ ਸਾਲ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇਸ ਤਰੀਕੇ ਘਟਨਾਕ੍ਰਮ ਹੁੰਦਾ।
ਸਾਲ ਵੀਹ ਸੌ ਪੱਚੀ ਦੇ ਵਿੱਚ ਤੀਹ ਮਈ ਵੀਹ ਸੌ ਪੱਚੀ ਨੂੰ ਇਨਸਾਫ ਮਿਲਦਾ, ਪਰ ਇਸ ਇਨਸਾਫ ਤੋਂ ਜਿਹੜਾ ਹੁਣ ਵੀ ਅੰਕਿਤਾ ਭੰਡਾਰੀ ਦੇ ਜਿਹੜੇ ਮਾਪੇ ਨੇ ਕਿਤੇ ਨਾ ਕਿਤੇ ਸੰਤੁਸ਼ਟ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਮਾਪਿਆਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਫਾਂਸੀ ਦੀ ਸਜ਼ਾ ਇਹਨਾਂ ਨੂੰ ਜਿਹੜਾ ਜੋ ਇਹ ਕਾਤਲ ਨੇ, ਜਿੰਨੇ ਵੀ ਜਿਹੜੇ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਦਿੱਤੀ ਜਾਵੇ। ਇੱਥੋਂ ਤੱਕ ਕਿ ਜਿਹੜਾ ਮਾਪਿਆਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਉਹ ਜਿਹੜੀ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਉੱਚ ਅਦਾਲਤ ਦੇ ਵਿੱਚ ਅਪੀਲ ਵੀ ਕਰਨਗੇ। ਦਰਅਸਲ ਇਸ ਮੌਕੇ ਸਵਾਲ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੀ ਉੱਠ ਰਿਹਾ ਕਿ ਉਹ ਵੀਆਈਪੀ ਕਸਟਮਰ ਕੌਣ ਸੀ, ਕੌਣ ਉਹ ਵਿਅਕਤੀ ਸੀ ਜਿਸ ਦੇ ਨਾਲ ਸਬੰਧ ਬਣਾਉਣ ਦੇ ਲਈ, ਸੌਣ ਦੇ ਲਈ ਜਿਹੜਾ ਉਸ ਪੁਲਕਿਤ ਆਰੀਆ ਦੇ ਵੱਲੋਂ ਜਾਂ ਫਿਰ ਤਿੰਨ ਦੋਸ਼ੀਆਂ ਦੇ ਵੱਲੋਂ ਜਿਹੜਾ ਇਸ ਅੰਕਿਤਾ ਭੰਡਾਰੀ ਨੂੰ ਜਿਹੜਾ ਜੋ ਕਹਿ ਦਈਏ ਕਿ ਫੋਰਸ ਕੀਤਾ ਜਾ ਰਿਹਾ ਸੀ, ਧੱਕੇ ਨਾਲ ਕਿਹਾ ਜਾ ਰਿਹਾ ਸੀ। ਚੈਟ ਰਿਕਾਰਡ ਦੇ ਵਿੱਚ ਇੱਕ ਵੀਆਈਪੀ ਕਸਟਮਰ ਦੀ ਗੱਲ ਹੋ ਰਹੀ ਸੀ ਕਿ ਪਰ ਸਰਕਾਰ ਨੇ ਕਿਹਾ ਕਿ ਅਜਿਹਾ ਕੋਈ ਵੀ ਜਿਹੜਾ ਮਹਿਮਾਨ ਆ, ਕੋਈ ਵੀ ਕਸਟਮਰ ਆ, ਰਿਜ਼ੋਰਟ ਦੇ ਵਿੱਚ ਨਾ ਹੀ ਆਇਆ ਸੀ ਨਾ ਆਉਣ ਵਾਲਾ ਸੀ। ਪਰ ਲੋਕ ਅਜੇ ਵੀ ਇਸ ਗੱਲ ਦਾ ਸਵਾਲ ਪੁੱਛ ਰਹੇ ਨੇ ਕਿ ਉਹ ਵੀਆਈਪੀ ਕੌਣ ਸੀ। ਤਾਂ ਇਸ ਤੋਂ ਬਾਅਦ ਅੰਕਿਤਾ ਦੇ ਮਰਨ ਤੋਂ ਕੁਝ ਸਮੇਂ ਬਾਅਦ ਰਿਜ਼ੋਰਟ ਦੇ ਕੁਝ ਹਿੱਸੇ ਨੂੰ ਤੋੜ ਦਿੱਤਾ ਗਿਆ। ਲੋਕਾਂ ਨੇ ਇਸ ਤਰੀਕੇ ਦੇ ਇਲਜ਼ਾਮ ਲਗਾਏ, ਦੋਸ਼ ਲਗਾਏ ਕਿ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਕਾਰਵਾਈਆਂ ਵਿੱਚ ਰਾਜਨੀਤਿਕ ਹਸਤੀ ਜਿਹੜਾ ਉਸ ਦਾ ਵੀ ਕਿਤੇ ਨਾ ਕਿਤੇ ਜਿਹੜਾ ਨਾਮ ਆ ਉਹ ਵੀ ਆ ਰਿਹਾ। ਪਰ ਉਸ ਤੋਂ ਬਾਅਦ ਇਸ ਕਤਲ ਮਾਮਲੇ ਦੇ ਵਿੱਚ ਜਦੋਂ ਸਾਰਾ ਘਟਨਾਕ੍ਰਮ ਹੁੰਦਾ ਤਾਂ ਇਸ ਮਾਮਲੇ ਦੇ ਵਿੱਚ ਪੂਰੇ ਉੱਤਰਾਖੰਡ ਦੇ ਵਿੱਚ ਇੱਕ ਰੋਹ ਪੈਦਾ ਹੋ ਜਾਂਦਾ, ਆਮ ਪਬਲਿਕ ਦੇ ਵਿੱਚ ਗੁੱਸਾ ਪੈਦਾ ਹੋ ਜਾਂਦਾ। ਲੋਕਾਂ ਨੇ ਇਨਸਾਫ ਦੀ ਮੰਗ ਕੀਤੀ, ਕਈ ਥਾਵਾਂ ਤੇ ਉੱਤਰਾਖੰਡ ਰਿਸ਼ੀਕੇਸ਼ ਦੇ ਵਿੱਚ ਅੰਦੋਲਨ ਤੱਕ ਕੀਤੇ ਜਾਂਦੇ ਤੇ ਇਸ ਮਾਮਲੇ ਨੇ ਔਰਤਾਂ ਦੀ ਜਿਹੜੀ ਸੁਰੱਖਿਆ ਦੇ ਉੱਪਰ ਵੱਡਾ ਸਵਾਲ ਆ ਜਿਹੜਾ ਉਹ ਵੀ ਖੜਾ ਕੀਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਰਿਜ਼ੋਰਟ ਦੇ ਵਿੱਚ ਰਿਸੈਪਸ਼ਨਿਸਟ ਲੜਕੀ ਹੁੰਦੀ ਹੈ ਜਿਹੜੀ ਅੰਕਿਤਾ ਭੰਡਾਰੀ, ਉਸ ਨੂੰ ਜਿਹੜਾ ਇੱਕ ਵੀਆਈਪੀ ਕਸਟਮਰ ਦੇ ਨਾਲ ਜਿਹੜਾ ਸੰਬੰਧ ਬਣਾਉਣ ਦੇ ਲਈ ਕਿਹਾ ਜਾਂਦਾ, ਉਸ ਦੇ ਨਾਲ ਬੈੱਡ ਦੇ ਉੱਪਰ ਪੈਣ ਦੇ ਲਈ ਕਿਹਾ ਜਾਂਦਾ। ਪਰ ਜਦੋਂ ਉਸ ਦੇ ਵੱਲੋਂ ਆਪਣੀ ਇੱਜ਼ਤ ਦਾ ਜਿਹੜਾ ਕਹਿ ਦਈਏ ਕਿ ਇੱਜ਼ਤ ਦੀ ਰਾਖੀ ਕਰਦੇ ਹੋਏ ਜਵਾਬ ਦੇ ਦਿੱਤਾ ਜਾਂਦਾ, ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਜਾਂਦਾ, ਤੇ ਫਿਰ ਉਸ ਤੋਂ ਬਾਅਦ ਜੋ ਘਟਨਾਕ੍ਰਮ ਹੁੰਦਾ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਜਿਹੜਾ ਉਹ ਲੜਕੀ ਤਕਰੀਬਨ ਪੰਜ ਦਿਨ ਗੁੰਮ ਰਹਿੰਦੀ ਹੈ ਤੇ ਉਸ ਤੋਂ ਬਾਅਦ ਚੀਲਾ ਨਦੀ ਦੇ ਵਿੱਚ ਉਸ ਦੀ ਲਾਸ਼ ਮਿਲਦੀ ਹੈ। ਅੱਜ ਜਿਹੜਾ ਤਿੰਨ ਦੋਸ਼ੀਆਂ ਨੂੰ ਜਿਹੜਾ ਕੋਰਟ ਦੇ ਵੱਲੋਂ, ਹਾਲਾਂਕਿ ਉੱਤਰਾਖੰਡ ਕੋਰਟ ਦੇ ਵੱਲੋਂ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਆ, ਪਰ ਪਰਿਵਾਰ ਅਜੇ ਵੀ ਜਿਹੜਾ ਸੰਤੁਸ਼ਟ ਨਹੀਂ ਹੋ ਰਿਹਾ, ਮਾਪੇ ਰੋ ਰਹੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਆ। ਪਰ ਇਸ ਮੌਕੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿੱਥੇ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਦੇਸ਼ ਦੁਨੀਆ ਦੇ ਵਿੱਚ ਅਸੀਂ ਡਿਵੈਲਪਡ ਕੰਟਰੀਆਂ ਦੇ ਵਿੱਚ ਭਾਰਤ ਨੂੰ ਗਿਣਦੇ ਹਾਂ, ਪਰ ਭਾਰਤ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਵੀ ਚੱਲ ਰਹੇ ਨੇ ਕਿ ਜਦੋਂ ਇੱਕ ਰਿਜ਼ੋਰਟ ਦੇ ਵਿੱਚ ਲੱਗੀ ਰਿਸੈਪਸ਼ਨਿਸਟ ਲੜਕੀ ਜਿਹੜਾ ਆਪਣਾ ਕੰਮ ਕਰ ਰਹੀ ਹੁੰਦੀ ਹੈ ਇੱਕ, ਤਾਂ ਉਸ ਦੀ ਜਿਹੜੀ ਇੱਜ਼ਤ ਦੇ ਉੱਪਰ ਇਸ ਤਰੀਕੇ ਦੀ ਜਿਹੜੀ ਭੈੜੀ ਨਜ਼ਰ ਆ ਉਹ ਰੱਖੀ ਜਾਂਦੀ ਹੈ, ਤਾਂ ਫਿਰ ਸਰਕਾਰਾਂ ਦੇ ਅੱਗੇ ਸਵਾਲ ਖੜੇ ਹੋ ਜਾਣੇ ਲਾਜ਼ਮੀ ਬਣ ਜਾਂਦੇ ਨੇ।